ਦੋਸਤੋ, ਸਬਜ਼ੀਆਂ ਖਾ ਖਾ ਜੀ ਅੱਕਿਆ ਪਿਆ ਸੀ ਤੇ ਅੱਜ ਮੈਂ ਰਮਨ ਨੂੰ ਆਖਿਆ ਮਹਾ ਕੁਛ ਵੱਖਰੀ ਜੀ ਚੀਜ਼ ਬਣਾ ਕੇ ਦੇ, ਤੇ ਸਬਜ਼ੀਆਂ ਪਈਆਂ ਸੀ ਘਰੇ। ਕੀ ਬਣਾਏਂਗੀ ਫਿਰ ਹੁਣ ਦੱਸ?
ਅੱਜ ਆਪਾਂ pizza ਬਣਾਉਣ ਲੱਗੇ ਹਾਂ ਜੀ, ਉਹ ਵੀ ਕਣਕ ਦੇ ਆਟੇ ਤੋਂ, ਮੈਦਾ ਨਹੀਂ ਪਾਵਾਂਗੇ ਆਪਾਂ ਇਹਦੇ ਵਿੱਚ। ਤੇ ਆਹ ਮੈਂ ਇੱਕ ਕੌਲੀ ਲਈ ਆ ਜੀ, ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਲੈਂਦੇ ਆ।
ਠੀਕ ਹੈ।
ਤੇ ਇਹ ਆਪਾਂ ਬੇਸ ਤਿਆਰ ਕਰਾਂਗੇ ਜੀ ਪੀਜ਼ੇ ਦਾ, ਤੇ ਸਾਰਾ ਕੁਝ ਉਵੇਂ ਜਿਵੇਂ ਕਰਨਾ, ਜਿਵੇਂ ਹਰੇਕ ਚੀਜ਼ ਮੈਂ ਪਾਉਂਗੀ ਤਾਂ ਵਧੀਆ, ਮਤਲਬ ਜਿਹੜਾ pizza ਉਹ ਘਰ 'ਚ ਹੀ ਤਿਆਰ ਹੁੰਦਾ, ਮਤਲਬ ਅਸੀਂ ਕਈ ਵਾਰ ਬਣਾ ਕੇ ਖਾਧਾ ਜੀ।
ਇਹ ਰਮਨ ਫਿਰ ਬਿਨਾਂ ਓਵਨ ਤੋਂ ਆਪਣੇ ਤਾਂ ਉਹ ਹੈ ਹੀ ਨਹੀਂਗਾ ਮਾਈਕ੍ਰੋਵੇਵ ਜਾਂ ਤਾਂ
ਹਾਂਜੀ, ਇਹ ਆਪਾਂ ਕੜਾਹੀ 'ਚ ਜਾਂ ਤਵੇ ਤੇ ਵੀ ਰੱਖ ਕੇ ਬਣਾ ਸਕਦੇ ਹਾਂ, ਮਤਲਬ ਉੱਪਰ ਕੋਈ ਭਾਂਡਾ।
ਤਵੇ ਤੇ ਹੀ ਬਣ ਜੂ ਹੈ ਰੋਟੀ ਵਾਂਗੂ।
ਹਾਂਜੀ, ਤਵੇ ਤੇ ਵੀ, ਪਰ ਐਵੇਂ ਹੈ ਜੀ ਤਵੇ ਤੇ ਕੋਈ ਚੀਜ਼ ਰੱਖਣੀ ਪੈਂਦੀ ਆ, ਵੀ ਐਂ ਨਹੀਂ ਹੈਗਾ ਵੀ ਆਪਾਂ ਡਾਇਰੈਕਟ ਹੀ ਤਵੇ ਤੇ ਧਰ ਲਈਏ।
ਹੂੰ।
ਤੇ ਜਾਂ ਆਪਾਂ ਇਹਨੂੰ ਕੜਾਹੀ 'ਚ ਵੀ ਬਣਾ ਸਕਦੇ ਹਾਂ, ਓਵਨ ਮਤਲਬ ਘਰ ਵਿੱਚ ਹੀ ਬਣਾ ਸਕਦੇ ਹਾਂ ਜੀ ਆਪਾਂ।
ਠੀਕ ਹੈ ਜੀ।
ਤੇ ਆਹ ਆਪਾਂ ਲਈ ਹੈ ਜੀ ਇੱਕ ਕੌਲੀ, ਆਪਾਂ ਆਟਾ ਲਿਆ ਜੀ ਸਾਣਿਆ ਹੋਇਆ।
ਹੂੰ।
ਇਹਦੀ ਥਾਂ ਤੁਸੀਂ ਮੈਦਾ ਵੀ ਲੈ ਸਕਦੇ ਹੋ, ਪਰ ਮੈਦੇ ਨਾਲੋਂ ਕਣਕ ਦਾ ਆਟਾ ਬਹੁਤ ਵਧੀਆ ਰਹਿੰਦਾ ਜੀ ਮਤਲਬ। ਹੈਲਦੀ ਹਾਂਜੀ ਹਾਂਜੀ ਹਾਂਜੀ।
ਹੈ ਜੀ, ਮੈਦਾ ਤਾਂ ਜਾ ਕੇ ਨਾੜਾਂ 'ਚ ਹੀ ਚਿਪਦਾ ਹਨਾ।
ਤੇ ਆਹ ਮੈਂ ਛੋਟਾ ਚਮਚ ਲਿਆ ਜੀ, ਇੱਕ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ ਦਾ।
ਠੀਕ ਹੈ ਜੀ।
ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਜੀ।
ਆਟੇ 'ਚ ਨੂਨ ਰਲਾ ਲੈਣਾ।
ਹਾਂਜੀ, ਤੇ ਆਪਾਂ ਇੱਕ ਚਮਚੀ ਪਾਵਾਂਗੇ ਜੀ ਇਹਦੇ ਵਿੱਚ ਬੇਕਿੰਗ ਪਾਊਡਰ।
ਹੂੰ।
ਬੇਕਿੰਗ ਸੋਡਾ ਤੇ ਬੇਕਿੰਗ ਪਾਊਡਰ ਅਲੱਗ-ਅਲੱਗ ਚੀਜ਼ਾਂ ਨੇ ਜੀ। ਤੇ ਇਹਦੇ ਵਿੱਚ ਆਪਾਂ ਇੱਕ ਚਮਚੀ ਪਾ ਲੈਣਾ ਗਾ ਬੇਕਿੰਗ ਪਾਊਡਰ ਦਾ।
ਠੀਕ ਹੈ ਜੀ। ਇੱਕ ਚਮਚਾ ਬੇਕਿੰਗ ਪਾਊਡਰ ਦਾ ਹੈ।
ਹਾਂਜੀ, ਆਹ ਦੇਖ ਲਓ ਜੀ, ਇਹ ਮੈਦੇ ਵਾਂਗੂ ਹੀ ਹੁੰਦਾ ਪਤਲਾ, ਤੇ ਜਿਹੜਾ ਹੁੰਦਾ ਬੇਕਿੰਗ ਸੋਡਾ ਉਹ ਥੋੜਾ ਜਿਹਾ ਨਮਕ ਦੀ ਤਰ੍ਹਾਂ ਹੁੰਦਾ ਗਾ।
ਹੂੰ। ਠੀਕ ਹੈ ਜੀ।
ਤੇ ਇਹ ਵੀ ਇਹਦੇ ਵਿੱਚ ਪਾ ਕੇ ਆਪਾਂ ਮਿਕਸ ਕਰ ਲੈਣਾ ਜੀ।
ਠੀਕ ਹੈ, ਇਹਨੂੰ ਰਲਾ ਲੈਣਾ ਪਹਿਲਾਂ ਆਪਾਂ ਚੰਗੀ ਤਰ੍ਹਾਂ।
ਹਾਂਜੀ, ਤੇ ਲਓ ਜੀ, ਇਹਨੂੰ ਆਪਾਂ ਕਰ ਲਿਆ ਮਿਕਸ। ਇਹਦੇ ਵਿੱਚ ਆਪਾਂ ਇੱਕ ਚਮਚਾ ਨਮਕ ਦਾ ਤੇ ਇੱਕ ਚਮਚਾ ਆਪਾਂ ਪਾ ਲਿਆ ਜੀ ਬੇਕਿੰਗ ਪਾਊਡਰ ਦਾ। ਤੇ ਆ ਜਿਹੜਾ ਬੇਕਿੰਗ ਸੋਡਾ ਇਹ ਅਲੱਗ ਚੀਜ਼ ਆ।
ਠੀਕ ਹੈ ਜੀ।
ਬੇਕਿੰਗ, ਹਾਂਜੀ, ਇਹ ਆਪਾਂ ਸਿਰਫ ਅੱਧੇ ਤੋਂ ਵੀ ਅੱਧਾ ਚਮਚ ਪਾਵਾਂਗੇ ਜੀ, ਮਤਲਬ ਇੱਕ ਚੁਟਕੀ ਭਰ ਕੇ ਪਾ ਲਾਂਗੇ ਬੇਕਿੰਗ ਪਾਊਡਰ ਦੀ, ਬੇਕਿੰਗ ਸੋਡੇ ਦੀ।
ਇਹ ਵੀ ਵਰਤਿਆ ਜਾਊਗਾ ਵਿੱਚ? ਠੀਕ।
ਜਿਹੜਾ ਆਪਾਂ ਬੇਕਿੰਗ ਪਾਊਡਰ ਪਾਇਆ ਉਹਦਾ ਇੱਕ ਚਮਚ ਪਾਇਆ ਗਾ। ਤੇ ਆ ਹੁਣ ਆਪਾਂ ਲਵਾਂਗੇ ਜੀ ਬੇਕਿੰਗ ਸੋਡਾ। ਇਹ ਆਪਾਂ ਡਾਇਰੈਕਟ ਨਹੀਂ ਪਾਉਣਾ ਹੈਗਾ ਆਟੇ 'ਚ। ਆ ਮੈਂ ਅੱਧੀ ਕੁ ਕੌਲੀ ਲਈ ਹੋਈ ਹੈ ਜੀ ਦਹੀਂ ਦੀ, ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ।
ਹੂੰ। ਠੀਕ ਹੈ ਜੀ। ਇਹ ਜਿਹੜਾ ਬੇਕਿੰਗ ਸੋਡਾ ਹੈਗਾ, ਇਹ ਦਹੀਂ ਚ ਰਲਾ ਕੇ ਪਾਉਣਾ।
ਹਾਂਜੀ, ਅੱਧੇ ਚਮਚ ਤੋਂ ਥੋੜਾ ਜਿਹਾ ਘੱਟ ਆਪਾਂ ਇਹਦੇ ਵਿੱਚ ਪਾ ਲੈਣਾ ਜੀ, ਕਿਉਂਕਿ ਇਹਦੇ ਵਿੱਚ ਰਿਐਕਸ਼ਨ ਜਿਹਾ ਹੁੰਦਾ ਜੀ, ਤੇ ਫਿਰ ਜੇਕਰ ਆਪਾਂ ਸਿੱਧਾ ਡਾਇਰੈਕਟ ਹੀ ਪਾਉਂਦੇ ਹੈਗੇ ਇਹਦੇ ਵਿੱਚ ਤਾਂ ਮਤਲਬ ਟੇਸਟ ਜਿਹਾ ਸੋਡੇ ਜਿਹੇ ਦਾ ਹੀ ਆਈ ਜਾਂਦਾ, ਮਤਲਬ ਉਹ ਬੇਸ 'ਚੋਂ।
ਹੂੰ। ਹੂੰ। ਠੀਕ ਹੈ ਜੀ।
ਇਸ ਕਰਕੇ ਪਹਿਲਾਂ ਇਹਨੂੰ ਆਪਾਂ ਦਹੀਂ 'ਚ ਪਾ ਲੈਣਾ ਗਾ, ਮਿਕਸ ਕਰ ਲੈਣਾ।
ਹੂੰ।
ਤੁਸੀਂ ਦੇਖਦੇ ਹੋ ਯਾਰ ਕਿਵੇਂ ਇਹ ਮਤਲਬ ਬੁਲਬੁਲੇ ਜਿਹੇ ਬਣਨੇ ਸਟਾਰਟ ਹੋ ਗਏ।
ਬੁਲਬੁਲੇ ਜਿਹੇ ਬਣਨ ਲੱਗ ਗਏ, ਝੱਗ ਜਿਹੀ ਬਣਨ ਲੱਗ ਗਈ।
ਹਾਂਜੀ ਹਾਂਜੀ, ਕਿਉਂਕਿ ਇਹਦੇ ਵਿੱਚ ਜਿਹੜੇ ਮਤਲਬ ਕੋਈ ਵੀ ਆਪਾਂ ਚੀਜ਼ ਬਣਾਉਂਦੇ ਆ ਜੀ, ਉਹ ਜਿਹੜੇ ਬੇਸ ਬਣਾਉਂਦੇ ਨੇਗੇ, ਉਹ ਮਤਲਬ ਇੱਕ ਤਰ੍ਹਾਂ ਦਾ ਜੀਸਟ ਪਾਇਆ ਹੁੰਦਾ ਜੀ ਉਹਦੇ ਵਿੱਚ, ਮਤਲਬ ਉਹ ਫੁਣ ਕੇ ਜੇ ਤਿਆਰ ਹੁੰਦਾ ਗਾ।
ਹੂੰ। ਹਾਂਜੀ। ਹੂੰ।
ਤੇ ਆਪਾਂ ਇਹ ਦਹੀਂ ਤੋਂ ਬੇਕਿੰਗ ਸੋਡਾ ਤੇ ਬੇਕਿੰਗ ਪਾਊਡਰ ਪਾ ਕੇ ਤਿਆਰ ਕਰਾਂਗੇ ਜੀ।
ਹਾਂਜੀ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਆਟੇ 'ਚ ਰਲਾ ਦੇਣਾ।
ਤੇ ਹੁਣ ਆਪਾਂ ਇਹਨੂੰ, ਹਾਂਜੀ, ਹੁਣ ਆਪਾਂ ਇਹਨੂੰ ਆਟੇ 'ਚ ਪਾ ਲੈਣਾ ਜੀ।
ਹੂੰ।
ਤੇ ਆਟਾ ਆਪਾਂ ਸੌਫਟ ਜੀ ਗੁੰਨਣਾ ਜੀ, ਰੋਟੀ ਵਾਂਗੂ ਨਹੀਂ ਵੀ ਜ਼ਿਆਦਾ ਆਪਾਂ ਹਾਰਡ ਜਿਹਾ ਗੁੰਨਣਾ, ਨਾਰਮਲ ਪੋਲਾ ਜਿਹਾ।
ਠੀਕ ਹੈ ਜੀ। ਪੋਲਾ ਜਿਹਾ ਆਟਾ ਗੁੰਨਣਾ ਹੈ।
ਹਾਂਜੀ
ਉਹ ਪੀਜ਼ੇ ਵਾਲੇ ਮੈਂ ਵੇਖਿਆ, ਉਹ ਲੱਦ ਲੱਦ ਕੇ ਮਾਰੀ ਆ, ਆਟੇ ਨੂੰ ਕੁੱਟਦੇ ਹੁੰਦੇ ਆ।
ਹਾਂਜੀ ਹਾਂਜੀ, ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਨਾ ਪੈਂਦਾ।
ਠੀਕ ਹੈ।
ਤੇ ਇਹਦੇ ਵਿੱਚ ਆਪਾਂ ਪਾਣੀ ਵੀ ਯੂਜ਼ ਕਰਾਂਗੇ ਜੀ, ਇਕੱਲੀ ਦਹੀਂ ਨਾਲ ਤਾਂ ਨਹੀਂ ਮਤਲਬ ਇਹ ਮਤਲਬ ਗੁੰਨਿਆ ਜਾਣਾ ਜੀ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ, ਤੇ ਤੁਸੀਂ ਮੈਨੂੰ ਥੋੜਾ ਜਿਹਾ ਪਾਣੀ ਪਾ ਕੇ ਦਿਓ ਜੀ ਇੱਧਰੋਂ।
ਹੂੰ। ਠੀਕ ਹੈ ਜੀ।
ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਕਾਫੀ ਟਾਈਮ ਲਾ ਦੇਣਾ ਇਹਨੂੰ ਗੁੰਨਣ ਤੇ ਵੀ ਜਾਂ ਚੰਗੀ ਤਰ੍ਹਾਂ ਵੀ ਇਹ ਸੌਫਟ ਹੋ ਜੇ।
ਠੀਕ ਹੈ ਜੀ। ਘੁਲਾ ਘਲਾਈ ਕਰ ਲੈਣੀ ਹੈ ਪੂਰੀ ਇਹਦੇ ਨਾਲ ਹੈ।
ਹਾਂਜੀ, ਤੇ ਇਹਨੂੰ ਆਪਾਂ ਸੈੱਟ ਕਰਨ ਵਾਸਤੇ ਵੀ ਰੱਖਾਂਗੇ, ਉਸ ਤੋਂ ਬਾਅਦ ਇਹ ਹੋਰ ਵੀ ਜ਼ਿਆਦਾ ਵਧੀਆ ਹੋ ਜਾਊਗਾ।
ਹੂੰ।
ਤੇ ਲਓ ਜੀ, ਇੰਨਾ ਕੁ ਆਪਾਂ ਇਹਨੂੰ ਗੁੰਨ ਲਿਆ।
ਸੈੱਟ ਕਰਨ ਵਾਸਤੇ ਕਿੰਨਾ ਟਾਈਮ ਰੱਖਣਾ ਰਮਨ ਇਹਨੂੰ?
ਇਹਨੂੰ 15-20 ਮਿੰਟ ਆਪਾਂ ਢੱਕ ਕੇ ਰੱਖਾਂਗੇ ਜੀ। ਥੋੜੇ ਜਿਹਾ ਆਪਾਂ ਸਿੱਲਾ ਜਿਹਾ ਕੱਪੜਾ ਕਰ ਲੈਣਾ।
ਠੀਕ ਹੈ ਜੀ।
ਤੇ ਹੁਣ ਆਪਾਂ ਹੱਥਾਂ ਤੇ ਥੋੜਾ ਜਿਹਾ ਘਿਓ ਲਾ ਕੇ ਤੇ ਇਹਦੇ ਉੱਪਰ ਆਪਾਂ ਲਗਾ ਦੇਣਾ ਜੀ, ਵੀ ਤਾਂ ਜੋ ਸਿੱਕਰੀ ਨਾ ਆਵੇ।
ਹੂੰ। ਠੀਕ ਹੈ ਜੀ।
ਤੇ ਵਧੀਆ ਜਿਹੜਾ ਆਪਣਾ ਆਟਾ ਉਹ ਬਣ ਕੇ ਤਿਆਰ ਹੋ ਜੇ।
ਮਤਲਬ ਸੌਫਟ ਪਿਆ ਰਵੇ।
ਹਾਂਜੀ, ਤੇ ਹੁਣ ਆਪਾਂ ਇਹਨੂੰ ਐਵੇਂ ਰੱਖ ਦਾਂਗੇ ਜੀ ਤੇ ਉੱਪਰ ਆਪਾਂ ਇਹਨੂੰ ਕੱਪੜੇ ਨਾਲ ਕਵਰ ਕਰ ਦਿੰਨੇ ਹੈਗੇ।
ਠੀਕ ਹੈ ਜੀ।
ਤੇ ਹੁਣ ਆਪਾਂ ਇੱਧਰ ਜਿਹੜੀਆਂ ਸਬਜ਼ੀਆਂ ਉਹ ਤਿਆਰ ਕਰ ਲਾਂਗੇ ਜੀ। ਮੈਂ ਸ਼ਿਮਲਾ ਮਿਰਚ ਲਈ ਹੋਈ ਹੈ।
ਠੀਕ ਹੈ ਜੀ।
ਤੇ ਇੱਧਰ ਆਪਾਂ ਲਿਆ ਹੋਇਆ ਜੀ ਟਮਾਟਰ, ਪਿਆਜ਼ ਤੇ ਆਹ ਆਪਾਂ ਲਏ ਜੀ ਸਵੀਟ ਕੋਰਨ। ਇਹ ਮੈਂ ਉਬਾਲ ਕੇ ਪਹਿਲਾਂ ਹੀ ਤਿਆਰ ਕਰ ਲਏ ਸੀ, ਘਰ ਵਿੱਚ ਹੀ ਪਏ ਸੀਗੇ। ਤੇ ਆਪਾਂ ਹਾਂਜੀ, ਇਹ ਆਪਾਂ ਬਾਜ਼ਾਰੋਂ ਵੀ ਲਿਆ ਸਕਦੇ ਹਾਂ ਮੱਕੀ ਦੇ ਦਾਣੇ, ਮਤਲਬ ਬਣੇ ਬਣਾਏ ਵੀ ਆ ਜਾਂਦੇ ਉਬਾਲੇ ਹੋਏ ਚੰਗੀ ਤਰ੍ਹਾਂ।
ਠੀਕ ਹੈ ਜੀ, ਮੱਕੀ ਦੇ ਦਾਣੇ।
ਤੇ ਮੈਂ ਉਬਾਲ ਕੇ ਤਿਆਰ ਕਰ ਲਏ ਸੀ। ਤੇ ਹੁਣ ਜਿਹੜੀਆਂ ਸਬਜ਼ੀਆਂ ਲਈਆਂ ਆਪਾਂ ਇਹਨੂੰ ਹਲਕੇ ਹਲਕੇ ਭੁੰਨ ਲਾਂਗੇ। ਇਹਨੂੰ ਆਪਾਂ ਐਵੇਂ ਵੀ ਰੱਖ ਸਕਦੇ ਹਾਂ, ਪਰ ਥੋੜ੍ਹੇ ਜਿਹੇ ਭੁੰਨ ਕੇ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਮਸਾਲੇ ਪਾ ਦਾਂਗੇ ਤੇ ਹੋਰ ਵੀ ਜ਼ਿਆਦਾ ਟੇਸਟੀ ਬਣ ਜਾਊਗਾ।
ਠੀਕ ਹੈ ਜੀ। ਮਤਲਬ ਥੋੜਾ ਜਿਹਾ ਟੇਸਟ ਹੋਰ ਇਨਕਰੀਜ਼ ਹੋ ਜਾਊਗਾ ਇਹਦਾ, ਹਨਾ?
ਹਾਂਜੀ, ਕਿਉਂਕਿ ਨਹੀਂ ਆਪਾਂ ਬੇਸ ਤੇ ਰੱਖ ਕੇ ਇਹ ਚੀਜ਼ਾਂ ਉੱਪਰ ਆਪਾਂ ਪਾ ਦੇਣਾ ਜੀ ਚਿੱਲੀ ਫਲੈਕਸ, ਨਮਕ, ਮਤਲਬ ਜੋ ਵੀ ਆਪਾਂ ਨੂੰ ਚੀਜ਼ਾਂ ਪਸੰਦ ਹੋਣ, ਜਿਵੇਂ ਔਰਗੈਨੋ ਆ ਗਿਆ, ਉਵੇਂ ਵੀ ਆਪਾਂ ਇਹਨੂੰ ਪਾ ਕੇ ਰੱਖ ਸਕਦੇ ਹਾਂ। ਪਰ ਹੁਣ ਆਪਾਂ ਨਵੇਂ ਤਰੀਕੇ ਨਾਲ ਹੀ ਤਿਆਰ ਕਰਾਂਗੇ ਵੀ ਜਿਹੜਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਆਵੇ। ਤਾਂ ਇੱਕ ਆਪਾਂ ਪੈਨ 'ਚ ਪਾ ਕੇ ਇਹਨਾਂ ਨੂੰ ਹਲਕੇ ਹਲਕੇ ਆਪਾਂ ਗਰਮ ਕਰ ਲਾਂਗੇ।
ਠੀਕ ਹੈ ਜੀ।
ਚਲੋ ਆਪਾਂ ਸਾਰਾ ਕੁਝ ਦੱਸਦੇ ਹਾਂ ਜੀ। ਲਓ ਜੀ, ਆਪਾਂ ਇੱਕ ਪੈਨ ਲੈ ਲਿਆ ਤੇ ਇਹਦੇ ਵਿੱਚ ਆਪਾਂ ਬਿਲਕੁਲ ਥੋੜਾ ਜਿਹਾ ਪਾ ਦਾਂਗੇ ਜੀ ਦੇਸੀ ਘਿਓ, ਅੱਧੇ ਕੁ ਚਮਚ।
ਠੀਕ ਹੈ ਜੀ, ਇੱਕ ਤੜਕੇ ਦੀ ਤਰ੍ਹਾਂ ਆਪਾਂ ਉਹ ਕਰਨਾ ਹੈ।
ਹਾਂਜੀ, ਜ਼ਿਆਦਾ ਨਹੀਂ ਪਾਉਣਾ, ਬਸ ਅੱਧਾ ਕੁ ਚਮਚ ਪਾ ਲੈਣਾ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼ ਤੇ ਸ਼ਿਮਲਾ ਮਿਰਚ।
ਠੀਕ ਹੈ।
ਟਮਾਟਰ ਥੋੜ੍ਹੇ ਜਿਹਾ ਆਪਾਂ ਲੇਟ ਪਾਵਾਂਗੇ ਜੀ। ਤੇ ਟਮਾਟਰ ਆਪਾਂ ਇਹਦੇ ਵਿੱਚ ਜਿਹੜੀ ਗੁੱਦ ਜਿਹੀ ਹੁੰਦੀ ਉਹ ਕੱਢ ਕੇ ਲਏ ਹੋਏ ਨੇ ਜੀ, ਇਸ ਪ੍ਰਕਾਰ ਆਪਾਂ ਚੀਰ ਲੈਣੇ ਨੇ।
ਠੀਕ ਹੈ ਜੀ।
ਇਹ ਆਪਾਂ ਬਰੀਕ ਵੀ ਕੱਟ ਸਕਦੇ ਹਾਂ, ਜ਼ਿਆਦਾ ਲੰਮੇ ਵੀ ਕਰ ਸਕਦੇ ਹਾਂ, ਮੀਡੀਅਮ ਜਿਹੇ ਵੀ ਆਪਾਂ ਰੱਖ ਸਕਦੇ ਹਾਂ ਜੀ।
ਠੀਕ ਹੈ ਜੀ, ਮਤਲਬ ਐਡੀਆਂ ਐਡੀਆਂ ਫਾੜੀਆਂ ਕੱਟ ਲੈਣੀਆਂ ਨੇ ਮੋਟੀਆਂ ਮੋਟੀਆਂ ਥੋੜ੍ਹੀਆਂ ਜਿਹੀਆਂ।
ਮੈਂ ਇਹ ਤਿੰਨੇ ਮੀਡੀਅਮ ਸਾਈਜ਼ 'ਚ ਹੀ ਲਏ ਹੋਏ ਨੇ ਜੀ। ਜ਼ਿਆਦਾ ਬਰੀਕ ਵੀ ਪੈ ਜਾਂਦਾ ਪੀਜ਼ੇ 'ਚ, ਜ਼ਿਆਦਾ ਲੰਮਾ ਵੀ ਆਪਾਂ ਪੀਸ ਜਿਹੜੇ ਉਹ ਕੱਟ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਆਪਾਂ ਜ਼ਿਆਦਾ ਨਹੀਂ ਭੁੰਨਣੇ, ਬਸ ਹਲਕੇ ਹਲਕੇ ਹੀ ਆਪਾਂ ਇਹਨਾਂ ਨੂੰ ਭੁੰਨ ਲੈਣਾ ਗਾ।
ਠੀਕ ਹੈ।
ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਵੀ ਪਾ ਦਾਂਗੇ ਜੀ।
ਠੀਕ ਹੈ ਜੀ, ਉਹਨਾਂ ਨੂੰ ਹਲਕੇ ਹਲਕੇ ਜਦੋਂ ਭੁੱਜ ਗਏ ਉਹ, ਤੇ ਉਸ ਤੋਂ ਬਾਅਦ ਫਿਰ ਟਮਾਟਰ ਪਾ ਦੇਣੇ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਹਲਕਾ ਜਿਹਾ ਪਾਵਾਂਗੇ ਜੀ ਨਮਕ। ਇੱਕ ਵਾਰ ਥੋੜਾ ਜਿਹਾ ਸੇਕ ਆਪਾਂ ਇਹਨਾਂ ਨੂੰ ਹੋਰ ਲਵਾ ਲਈਏ ਜੀ। ਤੇ ਲਓ ਜੀ, ਹਲਕੇ ਜਿਹੇ ਭੁੱਜ ਗਏ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਨਮਕ। ਇਹ ਆਪਾਂ ਬਿਲਕੁਲ ਥੋੜਾ ਜਿਹਾ ਪਾਉਣਾ ਜੀ, ਕਿਉਂਕਿ ਆਪਣੇ ਜਿਹੜੇ ਬੇਸ ਹੈ ਉਹ 'ਚ ਨਮਕ ਪਾਈ ਹੁੰਦਾ ਗਾ, ਇਸ ਕਰਕੇ ਬਿਲਕੁਲ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਨਮਕ।
ਠੀਕ ਹੈ ਜੀ। ਹਾਂਜੀ। ਮਤਲਬ ਸਬਜ਼ੀਆਂ 'ਚ ਥੋੜਾ ਜਿਹਾ ਕਰਾਰਾਪਣ ਆ ਜੇ।
ਹਾਂਜੀ ਹਾਂਜੀ, ਸਹੀ ਗੱਲ ਆ ਜੀ, ਵੀ ਟੇਸਟ ਵੀ ਵਧੀਆ ਲੱਗੇ। ਤੇ ਹੁਣ ਆਪਾਂ ਪਾ ਦਾਂਗੇ ਜੀ ਚਿੱਲੀ ਫਲੈਕਸ।
ਹਾਂਜੀ। ਠੀਕ ਹੈ ਜੀ।
ਥੋੜੇ ਜਿਹਾ ਆਪਾਂ ਇਹ ਭੁੱਕਦੇ ਨੇ ਵੀ ਟੇਸਟ ਆ ਜਿਹੜਾ ਵਧੀਆ।
ਇਹਦੇ ਵਿੱਚ ਹੀ ਭੁੱਕਦੇ ਨੇ ਹੈ ਵੀ ਪਹਿਲੀਆਂ 'ਚ ਹੀ ਰਮਨ, ਇਹਦੇ ਉੱਤੇ ਬਾਅਦ ਚ ਪਾਉਂਦੇ ਹੁੰਦੇ ਆਪਾਂ।
ਹਾਂਜੀ, ਵੀ ਜਿਹੜਾ ਟੇਸਟ ਆ ਉਹ। ਹਾਂਜੀ ਹਾਂਜੀ, ਬਾਅਦ ਚ ਵੀ ਪਾ ਲਾਂਗੇ, ਬਿਲਕੁਲ ਥੋੜੇ ਮਤਲਬ ਟੇਸਟ ਆ ਜਿਹੜਾ ਹੋਰ ਵਧੀਆ ਆ ਜੇ, ਬਿਲਕੁਲ ਥੋੜੇ ਥੋੜੇ।
ਆਹ ਔਰਗੈਨੋ।
ਹਾਂਜੀ, ਇਹ ਆਪਾਂ ਔਰਗੈਨੋ ਪਾ ਲਿਆ ਜੀ। ਹੁਣ ਆਪਾਂ ਬਸ ਗੈਸ ਨੂੰ ਬੰਦ ਕਰ ਦੇਣਾ ਜੀ।
ਠੀਕ ਹੈ ਜੀ।
ਇੰਨਾ ਕੀ ਆਪਾਂ ਭੁੰਨਣੇ ਨੇ, ਜ਼ਿਆਦਾ ਨਹੀਂ ਭੁੰਨਣੇ ਹੈਗੇ। ਵੀ ਦੇਖੋ ਸਾਰੇ, ਹਾਂਜੀ, ਸਾਰੇ ਮਸਾਲੇ ਇਹਨਾਂ ਦੇ ਉੱਪਰ ਲੱਗ ਗਏ, ਵੀ ਜਿਹੜਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਆਵੇ, ਵਿੱਚ ਰਚ ਜਾਣ।
ਫਲੇਵਰ ਜਿਹੀ ਦੀ ਕਿੱਡੀ ਘੈਂਟ ਖੁਸ਼ਬੂ ਆਉਂਦੀ ਆ ਨਾ। ਹਾਂਜੀ।
ਚਲੋ ਜੀ, ਹੁਣ ਆਪਾਂ ਇਹਨੂੰ ਕੱਢ ਕੇ ਇੱਧਰ ਰੱਖ ਲੈਂਦੇ ਹੈਗੇ।
ਠੀਕ ਹੈ ਜੀ।
ਤੇ ਹੁਣ ਜਿਹੜਾ ਆਪਣਾ ਬੇਸ ਆ ਉਹ ਵੀ ਬਸ ਬਣ ਕੇ ਤਿਆਰ ਹੋ ਗਿਆ ਹੋਊਗਾ ਜੀ, ਉਹ ਵੀ ਆਪਾਂ ਦੇਖ ਲੈਂਦੇ ਹੈਗੇ।
ਹਾਂਜੀ।
ਤੇ ਲਓ ਜੀ, ਹੁਣ ਆਪਾਂ ਇਹਨੂੰ ਚੱਕ ਲੈਂਦੇ ਹੈਗੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਆਟਾ ਗਾ ਉਹ ਵਧੀਆ ਨਰਮ ਹੋ ਚੁੱਕਿਆ ਹੈਗਾ। ਤੇ ਇਸ ਪ੍ਰਕਾਰ ਆਪਾਂ ਇਹਨੂੰ ਹੋਰ ਚੰਗੀ ਤਰ੍ਹਾਂ ਮੱਧ ਲਾਂਗੇ ਜੀ ਹੱਥਾਂ ਨਾਲ, ਵੀ ਤਾਂ ਜੋ ਹੋਰ ਵੀ ਸੌਫਟ ਤੇ ਨਰਮ ਹੋ ਜਾਊਗੇ।
ਠੀਕ ਹੈ ਜੀ। ਉਹਦਾ ਰਮਨ ਚੱਕ ਚੱਕ ਮਾਰੀ ਜਾਂਦੇ ਹੁੰਦੇ ਆ ਉਹਨੂੰ, ਚੱਕਦੇ ਆ ਥੱਲੇ ਮਾਰਦੇ, ਚੱਕਦੇ ਆ ਥੱਲੇ ਮਾਰਦੇ ਆ ਯਾਰ।
ਹਾਂਜੀ, ਜਿੰਨਾ ਆਪਣਾ ਆਟਾ ਵਧੀਆ ਹੋਊ ਜੀ, ਉਨੀ ਆਪਣਾ ਜਿਹੜਾ pizza ਬੇਸ ਉਹ ਵਧੀਆ ਬਣੂਗਾ। ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮੈਸ਼ ਕਰ ਲਾਂਗੇ ਜੀ।
ਹਾਂਜੀ।
ਘਿਓ ਆਪਾਂ ਇਹ ਤੇ ਹੋਰ ਲਗਾ ਲੈਣਾ ਤੇ ਇਹਨੂੰ ਆਪਾਂ ਕਾਫੀ ਟਾਈਮ ਇਸ ਪ੍ਰਕਾਰ ਮੈਸ਼ ਕਰ ਲੈਣਾ ਜੀ।
ਠੀਕ ਹੈ ਜੀ।
ਲਓ ਜੀ, ਆਟਾ ਆਪਣਾ ਬਿਲਕੁਲ ਬਣ ਕੇ ਰੈਡੀ ਹੋ ਗਿਆ ਤੇ ਹੁਣ ਆਪਾਂ ਇਹਦਾ ਪੇੜਾ ਬਣਾ ਲੈਂਦੇ ਹਾਂ ਜੀ।
ਤੇ ਇਹਨੂੰ ਆਪਾਂ ਵੇਲਣੇ ਨਾਲ ਨਹੀਂ ਵੇਲਣਾ, ਇਹਨੂੰ ਆਪਾਂ ਹੱਥਾਂ ਨਾਲ ਹੀ ਮਤਲਬ ਗੋਲ-ਗੋਲ ਬਣਾ ਲੈਣਾ ਜੀ। ਜਿਹੜਾ ਤਾਂ ਪੀਜ਼ੇ ਦਾ ਬੇਸ ਆ ਉਹ ਆਪਾਂ ਹੱਥਾਂ ਨਾਲ ਹੀ ਬਣਾਵਾਂਗੇ ਜੀ।
ਜਿਵੇਂ ਮੱਕੀ ਦੀਆਂ ਰੋਟੀਆਂ ਪਕਾਉਂਦੀਆਂ ਹੁੰਦੀਆਂ ਹਨਾ।
ਹਾਂਜੀ, ਜੇ ਤੁਸੀਂ ਚਾਹੋ ਵੀ ਜੇ ਨਾਲ ਚਿਪਕਦਾ ਤਾਂ ਤੁਸੀਂ ਘਿਓ ਲਾ ਸਕਦੇ ਹੋ।
ਹੂੰ।
ਵੈਸੇ ਤਾਂ ਇਹ ਚਿਪਕਣਾ ਨਹੀਂ ਚਾਹੀਦਾ ਜੀ, ਕਿਉਂਕਿ ਇਹਦੇ ਵਿੱਚ ਦਹੀਂ ਵੀ ਪਾਈ ਹੈ ਤੇ ਆਪਾਂ ਥੋੜਾ ਜਿਹਾ ਘਿਓ ਵੀ ਪਾਇਆ। ਤੇ ਆਹ ਦੇਖ ਲਓ ਜੀ, ਚਿਪਕ ਵੀ ਨਹੀਂ ਰਿਹਾ।
ਠੀਕ ਹੈ ਜੀ।
ਤੇ ਇਸ ਪ੍ਰਕਾਰ ਆਪਾਂ ਇਹਨੂੰ ਗੋਲ-ਗੋਲ ਬਣਾ ਲਾਂਗੇ ਜੀ, ਲੰਮਾ ਸਾਰਾ ਕਰਕੇ।
ਹੂੰ। ਇਹ ਮਤਲਬ ਮੱਧ ਮੱਧ ਕੇ ਇਹਨੂੰ ਰੋਟੀ ਵਾਂਗੂ ਬਣਾ ਲੈਣਾ।
ਹਾਂਜੀ, ਪਹਿਲਾਂ ਮਤਲਬ ਐ ਪੱਥ ਪੱਥ ਕੇ ਬਣਾਉਂਦੀਆਂ ਹੁੰਦੀਆਂ ਸੀ ਜੀ, ਥੱਪ ਥੱਪ ਕੇ।
ਹੂੰ। ਹਾਂਜੀ, ਥੱਪ ਥੱਪ ਕੇ।
ਹਾਂਜੀ,
ਥਿਕਨੈਸ ਕਿੰਨੀ ਕੁ ਰੱਖਣੀ ਹੈ ਰਮਣ ਇਹਦੀ, ਮੋਟਾਈ ਮਤਲਬ?
ਇਹ ਬਸ ਰੋਟੀ ਵਾਂਗੂ ਰੱਖਣਾ, ਜਿਵੇਂ ਮੋਟੀ ਰੋਟੀ ਹੁੰਦੀ ਹੈ ਜੀ ਆਪਣੀ, ਕਿਉਂਕਿ ਇਹ ਫੁੱਲੂਗਾ ਵੀ, ਕਿਉਂਕਿ ਇਹਦੇ ਵਿੱਚ ਜਿਹੜੇ ਆਪਾਂ ਪਾਏ ਹੋਏ ਨੇ ਜੀ ਸੋਡੇ, ਬੇਕਿੰਗ ਪਾਊਡਰ, ਬੇਕਿੰਗ।
ਹੂੰ। ਹਾਂਜੀ ਹਾਂਜੀ, ਲਾਸਟਲੀ ਰੋਟੀ ਵਾਂਗੂ ਬਣਾਉਣਾ।
ਹਾਂਜੀ, ਤੇ ਹੁਣ ਆਪਾਂ ਇਹਨੂੰ ਹੱਥਾਂ ਨਾਲ ਵੀ ਚੰਗੀ ਤਰ੍ਹਾਂ ਮਤਲਬ ਸਾਂਟ ਲਾਂਗੇ ਇਸ ਪ੍ਰਕਾਰ ਵੀ ਇਹ ਲੰਮਾ ਜਿਹਾ ਬਣ ਜੇ।
ਹੂੰ। ਠੀਕ ਹੈ ਜੀ। ਹੂੰ।
ਤੇ ਬਹੁਤ ਵਧੀਆ ਜਿਹੜਾ pizza ਆਪਣਾ ਘਰ 'ਚ ਹੀ ਬਣ ਕੇ ਤਿਆਰ ਹੋ ਜਾਂਦਾ ਜੀ ਆਟੇ ਤੋਂ।
ਠੀਕ ਹੈ ਜੀ।
ਤੇ ਆਪਾਂ ਮਤਲਬ ਜਿਵੇਂ ਹੁਣ ਆਪਾਂ ਮੈਦਾ ਯੂਜ਼ ਕਰਦੇ ਹਾਂ, ਮੈਦੇ ਦੇ ਮਤਲਬ ਆਪਣੀ ਸਿਹਤ ਨੂੰ ਬਹੁਤ ਹੀ ਜ਼ਿਆਦਾ ਨੁਕਸਾਨ ਮਿਲਦੇ ਨੇਗੇ, ਕਬਜ਼ ਦੀ ਪ੍ਰੋਬਲਮ ਹੋ ਜਾਂਦੀ ਹੈ, ਅੰਤੜੀਆਂ ਨਾਲ ਚਿਪਕ ਜਾਂਦਾ ਜਾ ਕੇ।
ਹਾਂਜੀ ਹਾਂ।
ਤੇ ਮਤਲਬ ਜੋ ਅਲੱਗ-ਅਲੱਗ ਤਰ੍ਹਾਂ ਦੇ ਮਸਾਲੇ ਲੱਗੇ ਹੁੰਦੇ ਨੇ ਜੋ ਕਿ ਆਪਣੇ ਮਤਲਬ ਬਦਹਜ਼ਮੀ ਕਰ ਦਿੰਦੇ ਨੇ, ਤੇਜ਼ਾਬ ਬਣ ਜਾਂਦਾ ਗਾ। ਪਰ ਆਪਾਂ ਇਹ ਘਰ ਵਿੱਚ ਆਪਦੇ ਹਿਸਾਬ ਅਕੋਰਡਿੰਗ ਘੱਟ ਮਸਾਲੇ ਪਾ ਕੇ, ਵਧੀਆ ਚੀਜ਼ਾਂ ਪਾ ਕੇ ਜਿਹੜਾ ਇਹ ਬੇਸ ਆ ਉਹ ਤਿਆਰ ਕਰ ਸਕਦੇ ਹਾਂ, pizza ਜਿਹੜਾ ਘਰ ਵਿੱਚ ਹੀ ਬਣਾ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ। ਹੁਣ ਆਦਾ।
ਤੇ ਲਓ ਜੀ, ਇੱਧਰ ਆਪਾਂ ਕੜਾਹੀ ਵੀ ਰੱਖ ਦਈਏ, ਇਹ ਬੇਸ ਆਪਾਂ ਫੇਰ ਤਿਆਰ ਕਰ ਲਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਕੜਾਹੀ ਦਾ ਕਿਵੇਂ ਹੁਣ ਦੱਸੋ ਜੇ ਕੜਾਹੀ ਕਿਵੇਂ ਕਹਿੰਦੇ ਸੀ?
ਤੇ ਆ ਮੈਂ ਇਹ ਹੁਣ ਆਪਾਂ ਓਵਨ ਤਿਆਰ ਕਰਦੇ ਹਾਂ ਜੀ।
ਹੂੰ।
ਆਹ ਆਪਾਂ ਇੱਕ ਲੈ ਲਈ ਕੜਾਹੀ, ਇਹਦੇ ਵਿੱਚ ਤੁਸੀਂ ਕੋਈ ਵੀ ਮਤਲਬ ਕੌਲੀ ਜਾਂ ਭਾਂਡਾ ਕੋਈ ਵੀ ਰੱਖ ਸਕਦੇ ਹੋ, ਤੇ ਜਾਂ ਜਿਵੇਂ ਹੁਣ ਆਹ ਗੈਸ ਦਾ ਜਿਹੜਾ ਸਟੈਂਡ ਆ ਜੀ, ਇਹ ਵੀ ਆਪਾਂ ਇਹਦੇ ਵਿੱਚ ਰੱਖ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਜਿਹੜਾ ਪੀਜ਼ੇ ਦਾ ਬੇਸ ਆ ਉਹ ਆਪਾਂ ਇਸ ਪ੍ਰਕਾਰ ਪਲੇਟ ਤੇ ਰੱਖਾਂਗੇ, ਜਾਂ ਕੋਈ ਜਿਵੇਂ ਇਸ ਪ੍ਰਕਾਰ ਭਾਂਡਾ ਹੋਵੇ ਮੋਟੇ ਤਲੇ ਵਾਲਾ, ਉਹ ਵੀ ਆਪਾਂ ਲੈ ਸਕਦੇ ਵੀ ਡੰਡੀ ਨਾ ਲੱਗੀ ਹੋਵੇ।
ਠੀਕ ਹੈ ਜੀ। ਹਾਂਜੀ।
ਤੇ ਉਹ ਹੁਣ ਜਿਵੇਂ ਆਪ ਐਵੇਂ ਪਲੇਟ ਰੱਖ ਲਈ ਜੀ, ਤੇ ਇਹਦੇ ਉੱਪਰ ਇਸ ਪ੍ਰਕਾਰ ਕੋਈ ਭਾਂਡਾ ਆ ਜੇ, ਮਤਲਬ ਇਹ ਇੱਕ ਓਵਨ ਦੀ ਤਰ੍ਹਾਂ ਬਣ ਜੂਗਾ, ਹੀਟ ਦਊਗਾ।
ਠੀਕ ਹੈ। ਮਤਲਬ ਉਹ ਹੀਟ ਆ ਜਿਹੜੀ ਕੜਾਹੀ ਦੇ ਵਿੱਚ ਬਾਹਰ ਆਪਣਾ ਵਿੱਚ ਇਕੱਠੀ ਹੋਈ ਜਾਵੇ।
ਹਾਂਜੀ, ਤੇ ਇਹ ਆਪਾਂ ਉਹ ਕਰ ਲਾਂਗੇ ਜੀ।
ਹੂੰ।
ਹੁਣ ਮਾੜਾ ਜਿਹਾ ਆਪਾਂ ਉਹ ਕਰ ਲੈਂਦੇ ਜੀ, ਕੜਾਹੀ ਨੂੰ ਹੋਣ ਦਿੰਦੇ ਹਾਂ ਗਰਮ, ਢੱਕ ਕੇ ਰੱਖ ਦਿੰਦੇ ਹੈਗੇ।
ਹੂੰ। ਠੀਕ ਹੈ ਜੀ।
ਤੇ ਇੱਧਰ ਆਪਾਂ ਜਿਹੜਾ ਪੀਜ਼ੇ ਦਾ ਬੇਸ ਆ ਉਹ ਆਪਾਂ ਤਿਆਰ ਕਰਕੇ ਇਹਦੇ ਵਿੱਚ ਲਾ ਲੈਂਦੇ ਆ ਜੀ। ਹੁਣ ਤੁਸੀਂ ਆਹ ਦੇਖੋ ਜੀ, ਵੈਸੇ ਰੋਟੀ ਵਾਂਗੂ ਬਣ ਕੇ ਤਿਆਰ ਹੋ ਗਿਆ, ਜਿਵੇਂ ਮੋਟੀ ਜਿਹੀ ਰੋਟੀ ਹੁੰਦੀ ਹੈਗੀ।
ਹਾਂਜੀ।
ਤੇ ਹੁਣ ਆਪਾਂ ਇਹਦੇ ਉੱਤੇ ਲਾਵਾਂਗੇ ਜੀ ਸੌਸ। ਇਹਦੀ ਜਿਹੜੀ ਆਪਾਂ ਸੌਸ ਆ ਉਹ ਤੁਸੀਂ pizza ਸੌਸ ਵੀ ਲਾ ਸਕਦੇ ਹੋ, ਜਾਂ ਜੋ ਵੀ ਸੌਸ ਆਪਾਂ ਨੂੰ ਪਸੰਦ ਹੋਵੇ ਉਹ ਆਪਾਂ ਇਹਦੇ ਤੇ ਯੂਜ਼ ਕਰ ਸਕਦੇ ਹਾਂ।
ਹਾਂਜੀ। ਠੀਕ ਹੈ ਜੀ। ਹੁਣ ਆਪ।
ਇੱਕ ਮੈਂ ਲਈ ਹੋਈ ਹੈ ਜੀ pizza ਸੌਸ, ਇੱਕ ਲਈ ਹੋਈ ਹੈ ਜੀ ਰੈੱਡ ਚਿੱਲੀ ਸੌਸ, ਮਤਲਬ ਜ਼ਿਆਦਾ ਤਿੱਖਿਆ ਜਿਹਾ ਬਣਾਵਾਂਗੇ ਜੀ ਆਪਾਂ।
ਠੀਕ ਹੈ ਜੀ। ਹੂੰ।
ਤੇ ਦੋਨੇ ਆਪਾਂ ਇਹਦੇ ਉੱਪਰ ਲਾ ਦਾਂਗੇ ਜੀ।
ਠੀਕ ਹੈ ਜੀ, ਥੋੜੀ ਥੋੜੀ ਲਾ ਦੇਣੀ ਹੈ, ਮਤਲਬ ਆਪਦੇ ਟੇਸਟ ਦੇ ਹਿਸਾਬ ਨਾਲ ਆਪਾਂ ਲਾ ਸਕਦੇ।
ਹਾਂਜੀ ਹਾਂਜੀ, ਸੌਸ ਲਾਉਣ ਤੋਂ ਪਹਿਲਾਂ ਆਪਣੇ ਕੋਲ ਆਹ ਹੈਗਾ ਜੀ, ਇਹਦੇ ਨਾਲ ਆਪਾਂ ਇਹਨੂੰ ਪ੍ਰਿਕ ਕਰ ਲਾਂਗੇ ਇਸ ਪ੍ਰਕਾਰ, ਵੀ ਤਾਂ ਜੋ ਉੱਪਰੋਂ ਥੱਲੇ ਇਹ ਵਧੀਆ ਜਿਹੜਾ ਬਣ ਕੇ ਤਿਆਰ ਹੋ ਜੇ, ਪੱਕ ਜੇ।
ਹੂੰ। ਮੋਰੀਆਂ ਕੱਢ ਦੇਣੀਆਂ ਨੇ ਵਿੱਚ ਬਸ, ਸਿੱਧਾ ਹਿਸਾਬ ਕਿਤਾਬ।
ਹਾਂਜੀ ਹਾਂਜੀ, ਮੋਰੀਆਂ ਕਰ ਲੈਣੀਆਂ ਨੇਗੀਆਂ ਬੇਸ ਤੇ।
ਹੂੰ। ਹੂੰ। ਠੀਕ ਹੈ ਜੀ।
ਮੈਂ ਭੁੱਲ ਗਈ ਸੀ ਜੀ, ਪਰ ਇਹ ਬਹੁਤ ਜ਼ਰੂਰੀ ਹੈ ਜੀ, ਫੇਰ ਹੀ ਇਹ ਉੱਪਰੋਂ ਪੱਕੂਗਾ।
ਹੂੰ। ਮਤਲਬ ਸਾਰੇ 'ਚ ਆ ਜੂਗੀ ਆਪਣਾ ਭਾਫ ਨਾਲ।
ਹਾਂਜੀ, ਤੇ ਮਤਲਬ ਪੀਜ਼ੇ ਦਾ ਜਿਹੜਾ ਬੇਸ ਆ ਉਹ ਬਣਿਆ ਨਹੀਂ ਹੁੰਦਾ ਐ ਬਾਹਰੋਂ ਜੀ, ਇਸ ਪ੍ਰਕਾਰ ਆਪਾਂ ਡਿਜ਼ਾਈਨ ਵੀ ਬਣਾ ਲਾਂਗੇ ਜੀ ਇੱਥੇ ਐ ਕਰਕੇ।
ਹੂੰ। ਠੀਕ ਹੈ ਜੀ।
ਮਤਲਬ ਜਿਹੜਾ ਬੇਸ 'ਚ ਆਪਾਂ ਸਾਰਾ ਸਮਾਨ ਪਾਉਣਾ ਇਹਦੇ ਵਿੱਚ ਵਿੱਚ ਹੀ ਆਵੇ, ਇੱਧਰ ਨਾ ਜਾਵੇ।
ਇਸ ਕਰਕੇ ਇਸ ਪ੍ਰਕਾਰ ਆਪਾਂ ਇੱਥੇ ਮਤਲਬ ਇੱਕ ਤਰ੍ਹਾਂ ਦੀ ਲੇਅਰ ਜੀ ਬਣਾ ਲਾਂਗੇ ਜੀ।
ਠੀਕ ਹੈ ਜੀ, ਵੱਟ ਜੀ ਪਾ ਦੇਣੀ ਆ।
ਸਾਰੇ ਵੱਟ ਬਣਾ ਦੇਣੀ ਆ ਜੀ। ਲਓ ਜੀ, ਬੇਸ ਆਪਣਾ ਹੋ ਗਿਆ ਤਿਆਰ। ਤੇ ਹੁਣ ਆਪਾਂ ਜਿਹੜੀ ਥਾਲੀ ਲਈ ਹੈ ਜੀ, ਇਹ ਤੇ ਤੁਸੀਂ ਦੇਸੀ ਘਿਓ ਜਾਂ ਜੋ ਵੀ ਘਿਓ ਆਪਾਂ ਯੂਜ਼ ਕਰਦੇ ਹਾਂ, ਉਹ ਆਪਾਂ ਇਹ ਤੇ ਲਾ ਲੈਣਾ ਜੀ ਚੰਗੀ ਤਰ੍ਹਾਂ, ਚਿਪੇ ਨਾ ਜੀ, ਤੇ ਵਧੀਆ ਜਿਹੜਾ ਆਪਣਾ pizza ਵੀ ਆਸਾਨੀ ਨਾਲ ਬਾਹਰ ਨਿਕਲ ਸਕੇ।
ਠੀਕ ਹੈ ਜੀ, ਵਿੱਚ ਹੀ ਪੈਣਾ ਜੀ। ਠੀਕ ਹੈ ਜੀ।
ਪਿਘਲਾ ਕੇ ਵੀ ਲਾ ਸਕਦੇ ਹਾਂ ਜੀ, ਇਹ ਪਿਘਲੇ ਹੋਇਆ ਸੀ ਜੀ, ਜੰਮ ਗਿਆ। ਇਸ ਪ੍ਰਕਾਰ ਆਪਾਂ ਸਾਰੇ ਲਾ ਲਾਂਗੇ ਜੀ ਇਹਨੂੰ ਪਲੇਟ ਤੇ।
ਠੀਕ ਆ, ਪਿਘਲ ਤਾਂ ਆਪ ਹੀ ਜਾਊਗਾ ਫਿਰ।
ਹਾਂਜੀ, ਸਹੀ ਗੱਲ ਆ ਜੀ। ਤੇ ਲਓ ਜੀ, ਆਪਾਂ ਇਹਦੇ ਲਾ ਲਿਆ ਘਿਓ, ਤੇ ਹੁਣ ਜਿਹੜਾ ਇਹਦਾ ਬੇਸ ਆ ਇਹ ਆਪਾਂ ਇਹਦੇ ਉੱਪਰ ਰੱਖ ਲਾਂਗੇ ਜੀ।
ਠੀਕ ਹੈ ਜੀ।
ਵਧੀਆ ਫਿੱਟ ਫਿੱਟ ਆ ਗਿਆ ਜੀ। ਮੋਟੇ ਤਲੇ ਵਾਲਾ ਆਪਾਂ ਭਾਂਡਾ ਲੈਣਾ ਜੀ, ਜਿਹਦੇ ਵਿੱਚ ਆਪਾਂ ਜਿਹੜਾ pizza ਉਹ ਮਤਲਬ ਪਕਾਉਣਾ ਗਾ, ਕਿਉਂਕਿ ਜੇਕਰ ਆਪਾਂ ਪਤਲੇ ਤਲੇ ਵਾਲਾ ਲਵਾਂਗੇ ਤਾਂ ਆਪਣਾ ਜਿਹੜਾ pizza ਉਹ ਮੱਚ ਸਕਦਾ, ਸਵਾਦ ਜਿਹੜਾ ਉਹ ਜਮ੍ਹਾਂ ਹੀ ਨਹੀਂ ਵਧੀਆ ਆਉਣਾ।
ਹੁਣ ਲਾਉਣਾ ਇਹਦੇ ਤੇ। ਠੀਕ ਹੈ।
ਇਸ ਕਰਕੇ ਮੋਟੇ ਤਲੇ ਵਾਲੀ ਚੀਜ਼ ਹੀ ਲੈਣੀ ਜਿਹੜੀ ਆਪਾਂ ਪਕਾਉਣ ਵਾਸਤੇ ਲੈਣੀ ਆ।
ਠੀਕ ਹੈ ਜੀ, ਹੁਣ ਸਮਾਨ ਲਾਉਣਾ ਜੀ ਇਹਦੇ ਤੇ ਹੈ।
ਹਾਂਜੀ, ਇਹ ਮੈਂ ਲਈ ਹੈ ਦੋ ਤਰ੍ਹਾਂ ਦੀ ਸੌਸ, ਇਹ ਤੁਸੀਂ ਜਿੰਨੀ ਚਾਹੋ ਓਨੀ ਲਗਾ ਸਕਦੇ ਹੋ ਜੀ, ਵੱਧ ਘੱਟ।
ਠੀਕ ਹੈ ਜੀ। ਆ ਤਿੱਖੀ ਵਾਲੀ ਥੋੜੀ ਜਿਹੀ ਵੱਧ ਹੀ ਲਾ ਦਿਓ ਜੀ।
ਨਹੀਂ ਜੀ, ਜ਼ਿਆਦਾ ਮੂੰਹ ਮੱਚ ਜੂ ਜੀ, ਫਿਰ ਐਵੇਂ ਤੇਜ਼ਾਬ ਬਣੂਗਾ।
ਹੂੰ
ਠੀਕ ਜੀ ਲਾਵਾਂਗੇ ਜੀ। ਇਹ ਤੁਸੀਂ ਜਿੰਨੀ ਚਾਹੋ ਓਨੀ ਤੁਸੀਂ ਲਾ ਸਕਦੇ ਹੋ ਜੀ, ਫੁੱਲ ਭਰ ਕੇ ਵੀ ਤੇ ਥੋੜੀ ਜਿਹੀ ਘੱਟ ਵੀ, ਜਿਵੇਂ ਆਪਾਂ ਨੂੰ ਪਸੰਦ ਹੋਵੇ।
ਹਾਂਜੀ। ਠੀਕ ਹੈ ਜੀ।
ਬਸ ਆ ਬਾਹਰ ਨਹੀਂ ਜਾਣੀ ਚਾਹੀਦੀ ਜੀ, ਬਸ ਇਹਦੇ ਵਿੱਚ ਵਿੱਚ ਹੀ ਰਹਿਣੀ ਚਾਹੀਦੀ ਆ ਬੇਸ।
ਵੱਟ ਦੇ ਅੰਦਰ ਅੰਦਰ ਰਵੇ।
ਹਾਂਜੀ, ਇਹ ਤਾਂ ਹੀ ਲਾਏ ਜੀ, ਬਸ ਜਮਾਂ ਪੀਜ਼ੇ ਵਾਲਿਆਂ ਵਾਂਗੂ ਹੀ ਆਪਾਂ ਬਣਾਉਣੇ ਆ ਜੀ ਘਰ ਵਿੱਚ।
ਠੀਕ ਹੈ ਜੀ।
ਸੋ ਵੀ ਵਿਚਾਰੇ ਬਹੁਤ ਮਿਹਨਤ ਕਰਦੇ ਨੇ ਜੀ, ਇਸ ਪ੍ਰਕਾਰ ਜਿਹੜਾ pizza ਤਿਆਰ ਹੁੰਦਾ ਗਾ। ਪਰ ਇਹ ਜਿਹੜਾ ਹੈਲਥੀ pizza ਉਹ ਆਪਾਂ ਘਰ 'ਚ ਹੀ ਤਿਆਰ ਕਰ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਆਹ ਆਪਾਂ ਲਈ ਹੋਈ ਹੈ ਜੀ ਚੀਜ਼, ਇਹ ਤੁਸੀਂ ਕੋਈ ਵੀ ਲੈ ਸਕਦੇ ਹੋ, pizza ਚੀਜ਼, ਮੋਜ਼ਰੇਲਾ ਚੀਜ਼ ਜਾਂ ਹੋਰ ਵੀ ਕਈ ਪ੍ਰਕਾਰ ਦੀਆਂ ਹੁੰਦੀਆਂ ਨੇਗੀਆਂ।
ਹਾਂਜੀ।
ਤੇ ਇਹ ਵੀ ਆਪਣੇ ਚੋਇਸ ਅਨੁਸਾਰ ਆਪਾਂ ਵੱਧ ਘੱਟ ਜਿੰਨੀ ਕੁ ਆਪਾਂ ਲਾਉਣੀ ਆ ਉਹ ਆਪਾਂ ਲਾ ਸਕਦੇ ਹਾਂ ਜੀ।
ਠੀਕ ਹੈ ਜੀ।
ਇਹਦੇ ਬਿਨਾਂ ਤਾਂ ਪੀਜ਼ੇ ਦਾ ਕੋਈ।
ਉਹ ਤਾਰਾਂ ਜਿਹੀਆਂ ਬਣਦੀਆਂ ਹੁੰਦੀਆਂ ਜਿਹੜੀਆਂ ਹੈ।
ਹਾਂਜੀ ਹਾਂਜੀ, ਅਸਲੀ pizza ਇਸੇ ਨਾਲ ਹੀ ਬਣਦਾ ਜੀ।
ਹੂੰ। ਠੀਕ ਹੈ ਜੀ।
ਤੇ ਇਹ ਵੀ ਆਪਾਂ ਫੁੱਲ ਭਰ ਕੇ ਲਾ ਦਾਂਗੇ ਜੀ।
ਠੀਕ ਹੈ ਜੀ। ਚੀਜ਼ ਹੁਣ ਜਿਵੇਂ ਆਪਾਂ ਕਰਾਉਣੇ ਹੁੰਦੇ ਐਕਸਟਰਾ ਚੀਜ਼ ਪੀਜ਼ੇ 'ਚ, ਕਈ ਹੁਣ ਪਸੰਦ ਕਰਦੇ ਆ, ਐਕਸਟਰਾ ਚੀਜ਼ ਪਾ ਦਿਓ ਜੀ, ਹਨਾ ਰਮਨ?
ਹਾਂਜੀ ਹਾਂਜੀ ਹਾਂਜੀ, ਇਹ ਕਈ ਮਤਲਬ ਚੀਜ਼ ਵਾਲੇ ਪੀਜ਼ੇ ਹੁੰਦੇ ਨੇ ਜੀ, ਪਨੀਰ ਵਾਲੇ ਜਾਂ ਸਬਜ਼ੀਆਂ ਵਾਲੇ, ਆਪਾਂ ਨੂੰ ਜੋ ਵੀ ਕੁਝ ਪਸੰਦ ਹੋਵੇ ਉਹ ਆਪਾਂ ਐਡ ਕਰ ਸਕਦੇ ਹਾਂ।
ਹਾਂ।
ਪਨੀਰ ਵੀ ਪਾ ਸਕਦੇ ਇਹਦੇ ਵਿੱਚ, ਜਿਵੇਂ ਆਪਾਂ ਸਬਜ਼ੀਆਂ ਲਈਆਂ ਨੇ ਇਹਦੇ ਵਿੱਚ ਆਪਾਂ ਜਿਹੜਾ ਪਨੀਰ ਆ ਉਹ ਵੀ ਹਲਕਾ ਜਿਹਾ ਭੁੰਨ ਕੇ ਆਪਾਂ।
ਠੀਕ ਹੈ ਜੀ। ਪਨੀਰ ਹੋ ਗਿਆ, ਖੁੰਬਾਂ ਹੋ ਗਈਆਂ, ਬਹੁਤ ਕੁਝ ਪਾ ਦਿੰਦੇ ਆ ਰਮਨ, ਹਨਾ?
ਹਾਂਜੀ ਹਾਂਜੀ, ਤੇ ਇਸ ਪ੍ਰਕਾਰ ਆਪਾਂ ਇਹਨੂੰ ਸਜਾ ਲਾਂਗੇ ਜੀ ਸਾਰੀਆਂ ਜਿਹੜੀਆਂ ਸਬਜ਼ੀਆਂ।
ਠੀਕ ਹੈ। ਚੀਜ਼ ਤੋਂ ਬਾਅਦ ਆਪਾਂ ਸਬਜ਼ੀਆਂ ਪਾ ਦੇਣੀਆਂ ਜੀ।
ਹਾਂਜੀ, ਇਹ ਆਪਾਂ ਪਕਾਈਆਂ ਹੋਈਆਂ ਨੇ ਹਲਕੀਆਂ ਜਿਹੀਆਂ। ਇਹ ਜੇ ਤੁਸੀਂ ਚਾਹੋ ਤਾਂ ਕੱਚੇ ਵੀ ਰੱਖ ਸਕਦੇ ਹੋ, ਕਿਉਂਕਿ ਇਹ ਮਤਲਬ ਇੱਕ ਤਰ੍ਹਾਂ ਦਾ ਓਵਨ ਹੀ ਬਣ ਗਿਆ ਜੀ ਆਪਣਾ, ਤੇ ਇਹਦੇ ਵਿੱਚ ਚੰਗੀ ਤਰ੍ਹਾਂ ਪੱਕ ਹੀ ਜਾਂਦੀਆਂ ਨੇ ਜੀ।
ਠੀਕ ਹੈ ਜੀ। ਹੂੰ।
ਪਰ ਐਵੇਂ ਆ ਵੀ ਇਹਦੇ ਵਿੱਚ ਸਾਰੇ ਮਸਾਲੇ ਵਧੀਆ ਲੱਗ ਜਾਂਦੇ ਨੇ, ਦੇਸੀ ਘਿਓ ਲੱਗ ਜਾਂਦਾ ਜੀ, ਟੇਸਟ ਵਧੀਆ ਹੁੰਦਾ ਗਾ।
ਠੀਕ ਹੈ ਜੀ। ਟੇਸਟ ਵਧੀਆ ਆਉਂਦਾ। ਉਹ ਵੀ ਆਪਣਾ ਗਰਮ ਹੋ ਗਿਆ ਹੋਣਾ ਤੇ।
ਹਾਂਜੀ, ਗਰਮ ਹੋ ਹੀ ਜਾਂਦਾ ਤੇ ਬਸ 15-20 ਮਿੰਟ 'ਚ ਵਧੀਆ ਬਣ ਕੇ ਤਿਆਰ ਹੋ ਜਾਂਦਾ ਜੀ।
ਹੂੰ। ਹਾਂਜੀ।
ਤੇ ਲਓ ਜੀ, ਇਸ ਪ੍ਰਕਾਰ ਆਪਾਂ ਇਹਨੂੰ ਲਾ ਦਈਏ ਸਾਰੇ।
ਹੁਣ ਸਬਜ਼ੀਆਂ ਧਰ ਦਈਏ ਕਿਰਾਂ ਸਾਰੀਆਂ ਜੀ, ਪਿਆਜ਼, ਸ਼ਿਮਲਾ ਮਿਰਚ, ਟਮਾਟਰ।
ਹਾਂਜੀ, ਪਿਆਜ਼, ਹਰੀ ਸ਼ਿਮਲਾ ਮਿਰਚ। ਹਾਂਜੀ, ਲਓ ਜੀ, ਸਾਰੀਆਂ ਸਬਜ਼ੀਆਂ ਆਪਾਂ ਇਹ 'ਤੇ ਲਾ ਲਈਆਂ। ਤੇ ਹੁਣ ਆਪਾਂ ਲਏ ਹੋਏ ਨੇ ਜੀ ਮੱਕੀ ਦੇ ਦਾਣੇ, ਆਪਾਂ ਉਬਾਲ ਲਏ ਸੀਗੇ, ਤੇ ਨਹੀਂ ਆਪਾਂ ਮਤਲਬ ਬਾਜ਼ਾਰ 'ਚੋਂ ਵੀ ਲਿਆ ਸਕਦੇ, ਤੇ ਇਹ ਵੀ ਆਪਾਂ ਇਹਦੇ ਉੱਪਰ ਕੋਟ ਕਰ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ, ਸਵੀਟ ਕੋਰਨ ਵੀ ਪਾ ਦੇਣੇ ਆ।
ਹਾਂਜੀ, ਇਹ ਤੁਸੀਂ ਜਿੰਨੇ ਚਾਹੋ ਉਨੇ ਕੁ ਪਾ ਸਕਦੇ ਹੋ ਜੀ। ਉੱਪਰ ਦੀ ਹੋਰ ਵੀ ਮੋਜ਼ਰੇਲਾ ਚੀਜ਼ ਜਿਹੜੀ ਉਹ ਤੁਸੀਂ ਪਾ ਸਕਦੇ ਹੋ।
ਹਾਂਜੀ।
ਪਹਿਲਾਂ ਆਪਾਂ ਮੱਕੀ ਦੇ ਦਾਣੇ ਪਾ ਦਈਏ, ਫਿਰ ਥੋੜ੍ਹੀ ਜਿਹੀ ਹੋਰ ਪਾ ਦਾਂਗੇ ਜੀ, ਮਤਲਬ ਵਧੀਆ ਹੀ ਬਣ ਕੇ ਤਿਆਰ ਹੋਵੇ।
ਠੀਕ ਹੈ। ਚੀਜ਼ ਹੋਰ ਲਾ ਦੇਣੀ ਆ ਉੱਤੇ।
ਹਾਂਜੀ, ਥੋੜ੍ਹੀ ਜਿਹੀ ਆਪਾਂ ਜਿਹੜੀ ਚੀਜ਼ ਲਈ ਹੋਈ ਹੈ ਇਹ ਵੀ ਆਪਾਂ ਇਹਦੇ ਉੱਤੇ ਥੋੜ੍ਹੀ ਥੋੜ੍ਹੀ ਹੋਰ ਕੋਟ ਕਰ ਦਾਂਗੇ ਜੀ।
ਠੀਕ ਹੈ ਜੀ।
ਬਸ ਜ਼ਿਆਦਾ ਨਹੀਂ ਪਾਉਣੀ ਜੀ, ਨਹੀਂ ਤਾਂ ਫਿਰ ਇਹੀ ਢੱਕ ਲੂ ਜਿਹੜਾ ਆਪਣੇ ਸਾਰਾ ਸਮਾਨ ਪਾਇਆ ਹੈਗਾ।
ਮਤਲਬ ਸਬਜ਼ੀਆਂ 'ਚ ਵੀ।
ਬਸ ਉੱਪਰ ਦੀ ਹਲਕੀ ਜਿਹੀ ਪਾਉਣੀ ਹੈਗੀ।
ਹੂੰ। ਠੀਕ ਹੈ ਜੀ, ਮਤਲਬ ਸਬਜ਼ੀਆਂ ਨਾਲ ਵੀ ਥੋੜੀ ਜਿਹੀ ਚਿਪ ਜੂਗੀ।
ਹਾਂਜੀ, ਤੇ ਲਓ ਜੀ, ਆਪਣਾ pizza ਹੁਣੀ ਕਿੰਨਾ ਸੋਹਣਾ ਲੱਗ ਰਿਹਾ ਤੇ ਪੱਕ ਕੇ ਤਾਂ ਇਹ ਹੋਰ ਵੀ ਜ਼ਿਆਦਾ ਟੇਸਟੀ ਹੋ ਜਾਊਗਾ।
ਹੂੰ। ਹਾਂਜੀ।
ਤੇ ਹੁਣ ਸੱਚ ਆਪਾਂ ਇਹਦੇ ਉੱਪਰ ਚਿੱਲੀ ਫਲੈਕਸ ਤੇ ਜਿਹੜਾ ਔਰਗੈਨੋ ਇਹ ਵੀ ਹਲਕਾ ਜਿਹਾ ਆਪਾਂ ਪਾ ਹੀ ਦਿੰਨੇ ਆ ਜੀ। ਇਹ ਆਪਸ਼ਨਲ ਹੈ ਜੀ, ਜੇ ਤੁਸੀਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹੋ ਫਿਰ ਤਾਂ ਤੁਸੀਂ ਪਾ ਸਕਦੇ ਹੋ, ਤੇ ਨਹੀਂ ਮਤਲਬ ਕੋਈ ਜ਼ਰੂਰਤ ਵੀ ਨਹੀਂ ਹੈਗੀ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ, ਇਹ ਵੀ ਥੋੜਾ ਜਿਹਾ ਭੁੱਕ ਦੇਣਾ ਆਪਾਂ।
ਹਾਂਜੀ, ਹਲਕਾ ਹਲਕਾ ਮੈਂ ਦੋਨਾਂ ਤੇ ਪਾ ਦਿੰਨੀ ਆ ਜੀ।
ਹੂੰ।
ਛੋਟੀਆਂ ਮੋਰੀਆਂ ਵਾਲਾ ਇੱਧਰ ਉਹ ਕਰਾਂ ਜੀ, ਜ਼ਿਆਦਾ ਹੀ ਪੈ ਜਾਂਦਾ।
ਹੂੰ ਹੂੰ।
ਲਓ ਜੀ, ਆਪਣਾ ਜਿਹੜਾ ਓਵਨ ਆ ਉਹ ਤਿਆਰ ਹੀ ਹੈ ਜੀ, ਗਰਮ ਹੋਇਆ ਪਿਆ ਹੈਗਾ।
ਭਾਫਾਂ ਮਾਰੀ ਜਾਂਦਾ ਜੀ ਵਿੱਚੋਂ।
ਤੇ ਲਓ ਹੁਣ ਆਪਾਂ ਇਹਨੂੰ ਇਹਦੇ ਵਿੱਚ ਧਰ ਦਾਂਗੇ। ਧਿਆਨ ਨਾਲ ਰੱਖਣਾ ਜੀ, ਬਾਂਹ ਜਾਂ ਹੱਥ ਨਾ ਨਾਲ ਜੀ, ਕਿਉਂਕਿ ਗਰਮ ਹੈ ਇਹ ਜਿਹੜੀ ਆਪਣੀ ਕੜਾਹੀ ਹੈਗੀ। ਤੇ ਤਵੇ ਤੇ ਵੀ ਆਪਾਂ ਐਵੇਂ ਬਣਾ ਸਕਦੇ, ਜਿਵੇਂ ਤਵਾ ਹੈਗਾ ਜੀ, ਪਰ ਛੋਟਾ pizza ਬਣੂਗਾ ਉਹਦੇ 'ਚ, ਤੇ ਉਹਦੇ ਉੱਪਰ ਕੋਈ ਭਾਂਡਾ ਜਿਵੇਂ ਇਸ ਪ੍ਰਕਾਰ ਹੈ ਵੀ ਭਾਫ ਜੀ ਬਣੇ, ਗਰਮੈਸ਼ ਬਣੇ, ਵੀ ਇਹਦੇ ਉੱਪਰ ਫਿੱਟ ਆਏ, ਉਹ ਵੀ ਆਪਾਂ ਅਪਣਾ ਸਕਦੇ ਹਾਂ ਜੀ।
ਹਾਂਜੀ ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ।
ਤੇ ਲਓ ਜੀ, ਹੁਣ ਇਹਨੂੰ 15 ਤੋਂ 20 ਮਿੰਟ ਆਪਾਂ ਪੱਕਣ ਦੇਵਾਂਗੇ ਜੀ। ਗੈਸ ਨੂੰ ਆਪਾਂ ਮੀਡੀਅਮ ਤੇ ਕਰ ਦੇਣਾ ਜੀ, ਜ਼ਿਆਦਾ ਫੁੱਲ ਨਹੀਂ ਕਰਨਾ, ਬਸ ਮੀਡੀਅਮ।
ਠੀਕ ਹੈ ਜੀ, ਗੈਸ ਆਪਾਂ ਮੀਡੀਅਮ ਤੇ ਰੱਖਣਾ।
ਹਾਂਜੀ, ਤੇ ਤੁਸੀਂ ਐਵੇਂ ਨਹੀਂ ਹੈਗਾ ਵੀ ਜਿਵੇਂ 15-20 ਮਿੰਟ ਕਿਹਾ ਤਾਂ ਤੁਸੀਂ ਇੰਨਾ ਟਾਈਮ ਵਿੱਚ ਦੀ ਤੁਸੀਂ ਦੇਖ ਵੀ ਸਕਦੇ ਹੋ। ਕਈ ਵਾਰ ਐਵੇਂ ਹੁੰਦਾ ਵੀ ਕਿਸੇ ਦਾ ਗੈਸ ਜ਼ਿਆਦਾ ਚੱਲਦਾ ਹੁੰਦਾ ਜੀ, ਵੀ ਪਹਿਲਾਂ ਵੀ ਬੇਕ ਹੋ ਜਾਂਦਾ ਗਾ, ਤੇ ਕਈ ਐਵੇਂ ਹੁੰਦੇ ਵੀ ਥੋੜ੍ਹਾ ਜਿਹਾ ਲੋ ਚੱਲਦਾ, 20 ਮਿੰਟਾਂ ਤੋਂ ਵੱਧ ਟਾਈਮ ਵੀ ਲੈ ਜਾਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਆਪਾਂ ਚੀਜ਼ ਪਾਈ ਉਹ ਵੀ ਉਹ ਚੰਗੀ ਤਰ੍ਹਾਂ ਪਿਘਲ ਚੁੱਕੀ, ਆਪਾਂ ਨੂੰ ਐਵੇਂ ਜਿਹਾ ਲੱਗਣਾ ਮਹਿਸੂਸ ਹੋ ਜਾਂਦਾ ਵੀ ਇਹ ਹੁਣ ਪੱਕ ਕੇ ਤਿਆਰ ਹੈ, ਤਾਂ ਆਪਾਂ ਵੱਧ ਘੱਟ ਟਾਈਮ ਆ ਜਿਹੜਾ ਉਹ ਇਹ 'ਤੇ ਲਗਾ ਸਕਦੇ ਹਾਂ ਜੀ।
ਠੀਕ ਹੈ ਜੀ। ਲੱਗ ਸਕਦਾ ਹੈਗਾ।
ਹੁਣ ਆਪਾਂ 15 ਤੋਂ 20 ਮਿੰਟ ਇਹਨੂੰ ਪੱਕਣ ਦੇਵਾਂਗੇ ਤੇ ਉਸ ਤੋਂ ਬਾਅਦ ਦੇਖਾਂਗੇ ਵੀ ਇਹ ਪੱਕ ਚੁੱਕਿਆ ਕਿ ਥੋੜ੍ਹਾ ਕੱਚਾ, ਫਿਰ ਆਪਾਂ ਹੋਰ ਟਾਈਮ ਲਵਾ ਲਾਂਗੇ, ਤੇ ਨਹੀਂ ਆਪਾਂ ਇਹਨੂੰ ਮਤਲਬ ਇਹ ਤਿਆਰ ਹੀ ਹੋਊਗਾ, ਫਿਰ ਆਪਾਂ ਇਹਨੂੰ ਕੱਢ ਲਾਂਗੇ ਜੀ। ਲਓ ਜੀ, 20 ਮਿੰਟ ਹੋ ਗਏ ਤੇ ਹੁਣ ਆਪਾਂ ਦੇਖਦੇ ਹਾਂ ਵੀ ਪੱਕ ਚੁੱਕਿਆ ਕਿ ਨਹੀਂ।
ਹੱਥ ਨਾ ਮਚਾ ਲਓ ਜੀ, ਧਿਆਨ ਨਾਲ। ਇਹ ਤਾਂ ਮੱਚ ਨਹੀਂ ਗਿਆ ਰਮਣ ਯਾਰ।
ਨਹੀਂ ਨਹੀਂ ਜੀ, ਇਹ ਘਿਓ ਨਹੀਂ ਪਾਇਆ ਸੀ, ਉਹ ਹੈ। ਆਹ ਦੇਖ ਸਕਦੇ ਹੋ, ਮੈਂ ਦਿਖਾਉਂਗੀ ਜੀ ਸਮਾਰ ਕੇ।
ਠੀਕ ਆ।
ਜਿਹੜਾ ਆਪਣਾ pizza ਬੇਸ ਆ ਉਹ ਵਧੀਆ ਪੱਕ ਚੁੱਕਿਆ ਜੀ।
ਹੂੰ। ਮਤਲਬ ਕਿ ਉਹੀ ਹੋਇਆ ਕਾਲਾ ਜਿਹਾ ਹੈ।
ਹਾਂਜੀ, ਆਹ ਦੇਖੋ ਜਿਹੜਾ ਆਪਣਾ ਆਟਾ ਸੀ ਇਹ ਪੱਕ ਚੁੱਕਿਆ ਵਧੀਆ ਬਿਲਕੁਲ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਹਾਂ ਜੀ ਤੇ ਇਹਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ ਜੀ।
ਹੂੰ। ਠੀਕ ਹੈ ਜੀ। ਹੱਥ ਨਾ ਮਚਾ ਲਓ ਜੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਤੇ ਆਹ ਲਓ ਜੀ, ਦੇਖੋ ਤੁਸੀਂ pizza ਕਿੰਨਾ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆਗਾ। ਤੇ ਹੁਣ ਆਪਾਂ, ਹਾਂਜੀ, ਲੱਗ ਰਿਹਾ ਨਾ ਅਸਲੀ pizza.
ਖੁਸ਼ਬੂ ਵੀ ਬੜੀ ਘੈਂਟ ਆ ਰਹੀ ਹੈ ਰਮਨ ਓਏ। ਹੂੰ। ਅਸਲੀ ਨੂੰ ਵੀ ਮਾਤ ਪਾਉਂਦਾ ਇਹਦਾ।
ਤੇ ਹਾਂਜੀ,
ਅਸਲੀ ਆ, ਅਸਲੀ ਨੂੰ ਇਹ ਚ ਨਕਲੀ ਆ। ਹੂੰ।
ਤੇ ਹੁਣ ਆਪਾਂ ਇਹਨੂੰ ਧਿਆਨ ਨਾਲ ਬਾਹਰ ਕੱਢ ਲਾਂਗੇ ਜੀ, ਵੀ ਹੱਥ ਨਾ ਮੱਚੇ।
ਹਾਂਜੀ। ਤੇ ਚੱਕੋ ਜੀ, ਪਲੇਟ 'ਚ ਕਰਤਾ ਸ਼ਿਫਟ।
ਤੇ ਆ ਲਓ ਜੀ, ਇਹਦੇ ਵਿੱਚ। ਹਾਂਜੀ, ਤੇ ਹੁਣ ਆਪਾਂ ਇਹਨੂੰ ਚਾਕੂ ਨਾਲ ਜਾਂ pizza ਕਟਰ ਨਾਲ ਕੱਟ ਲਾਂਗੇ ਜੀ। ਤੇ ਮੈਂ ਤੁਹਾਨੂੰ ਵੇਸ ਦਿਖਾਉਣੀ ਹੈ ਜਾਂ ਨੀਚੇ ਤੋਂ ਦੇਖ ਸਕਦੇ ਹੋ, ਦਿਖਾ ਦੇ।
ਠੀਕ ਹੈ ਜੀ। ਹਾਂਜੀ ਹਾਂਜੀ, ਦਿਖਾ ਸਕਦੇ।
ਆ ਦੇਖੋ, ਵਧੀਆ ਪੱਕ ਚੁੱਕਿਆ ਜੀ, ਤੇ ਕੋਈ ਮੱਚਿਆ ਨਹੀਂ ਹੈਗਾ।
ਹੂੰ, ਬਹੁਤ ਸੋਹਣਾ ਪੱਕ ਗਿਆ।
ਮਤਲਬ ਆ ਘਿਓ ਦਾ ਕਰਕੇ ਆਪਣੀ ਪਲੇਟ ਕਾਲੀ ਹੋਈ ਆ, ਉਂਝ ਤਾਂ ਕੁਝ ਵੀ ਨਹੀਂ ਹੋਇਆ।
ਹਾਂਜੀ।
ਤੇ ਜਿਹੜਾ ਆ ਮਤਲਬ ਜਿਹੜਾ ਆਪਣਾ ਵਿੱਚ ਕਹਿੰਦੇ ਸੀ ਉੱਤੇ ਆਟਾ ਵਾਲਾ ਸੀਗਾ, ਇਹ ਵੀ ਬਿਲਕੁਲ ਪੱਕਿਆ ਹੋਇਆ ਜੀ, ਕੱਚਾ ਨਹੀਂ ਹੈਗਾ।
ਹੂੰ। ਠੀਕ ਹੈ ਜੀ।
ਤੇ ਹੁਣ ਹਾਂਜੀ, ਤੇ ਹੁਣ ਆਪਾਂ ਇਹਨੂੰ pizza ਕਟਰ ਨਾਲ ਕੱਟ ਲਾਂਗੇ ਜੀ।
ਵਧੀਆ ਪੱਕ ਗਿਆ। ਹਾਂਜੀ, ਚਲੋ ਜੀ, ਹੁਣ ਟੇਸਟ ਕਰਨ ਦੀ ਵਾਰੀ ਆ ਗਈ ਤੇ ਦੇਖਦੇ ਹਾਂ ਖਾ ਕੇ ਕਿਵੇਂ ਜਿਹਾ ਬਣਿਆ।
ਹਾਂਜੀ, ਸਹੀ ਗੱਲ ਆ ਜੀ।
ਹੂੰ।
pizza ਬੇਸ ਵਧੀਆ ਹੋਵੇ ਜੀ, ਸਾਰੀਆਂ ਚੀਜ਼ਾਂ ਵਧੀਆ ਲਾਈਆਂ ਹੋਣ, ਮਸਾਲੇ, ਤੇ ਜਿਹੜਾ pizza ਉਹ ਬਣ ਕੇ ਵਧੀਆ ਤਿਆਰ ਹੁੰਦਾ ਜੀ।
ਹੂੰ।
ਇਹ ਆਪਾਂ 4 ਪੀਸਾਂ 'ਚ ਜਾਂ 6 ਪੀਸਾਂ 'ਚ ਡਿਵਾਈਡ ਕਰ ਲਾਂਗੇ ਜੀ। ਮੈਂ ਇਹਦੇ 6 ਪੀਸ ਹੀ ਬਣਾਉਂਗੀ ਜੀ।
ਕਿਉਂਕਿ ਮੈਂਬਰ 6 ਹੈ ਜੀ, ਤੇ 6 ਹੀ ਠੀਕ ਰਹਿਣਗੇ ਨਾ।
ਹਾਂਜੀ, ਸਹੀ ਗੱਲ ਹੈ। ਹਾਂਜੀ,
ਤੇ ਚੱਕੋ ਜੀ, ਪੀਸ ਤਾਂ ਆਪਣੇ 6 ਹੋ ਗਏ
ਹਾਂਜੀ, ਚੀਜ਼ ਆਪਾਂ ਵੱਧ ਘੱਟ ਲਾ ਸਕਦੇ, ਮੈਂ ਬਸ ਠੀਕ ਜੀ ਲਾਈ ਸੀ ਜੀ, ਜ਼ਿਆਦਾ ਤਾਂ ਨਹੀਂ ਲਾਈ ਹੈਗੀ। ਤੇ ਹੁਣ ਮੈਂ ਪੀਸ ਵੀ ਚੱਕ ਕੇ ਦਿਖਾਉਂਦੀ, ਥੋੜਾ ਜਿਹਾ ਗਰਮ ਹੈ, ਇਹਨੂੰ ਠੰਡਾ ਹੋ ਲੈਣ ਦਿਓ ਮਾੜਾ ਜਿਹਾ, ਨਹੀਂ ਹੱਥ ਮੱਚ ਜੂ ਜੀ।
ਹੂੰ ਹੂੰ ਹਾਂਜੀ ਹਾਂਜੀ,
ਫਿਰ ਆਪਾਂ ਪੀਸ ਚੱਕ ਕੇ ਦਿਖਾਉਂਦੇ ਹਾਂ। ਲਓ ਜੀ, ਪੀਸ ਤਾਂ ਆਪਾਂ ਕੱਟ ਲਏ ਤੇ ਹੁਣ ਗਰਮ ਗਰਮ ਤੇ ਆਪਾਂ ਲਾ ਦਾਂਗੇ ਜੀ ਔਰਗੈਨੋ ਤੇ ਚਿੱਲੀ ਫਲੈਕਸ।
ਠੀਕ ਹੈ ਜੀ। ਜਿਹੜੀਆਂ ਪੁੜੀਆਂ ਆਈਆਂ ਦਿੰਦੇ ਹੁੰਦੇ ਨਾਲ, ਉਹ ਭੁੱਕ ਦੇਣੀਆਂ।
ਹਾਂਜੀ, ਵੱਧ ਘੱਟ ਤੁਸੀਂ ਲਾ ਸਕਦੇ ਹੋ ਜੀ, ਆਪਾਂ ਤਾਂ ਮਤਲਬ ਦੋ ਤਿੰਨ ਵਾਰੀ ਇਹ ਤੇ ਲਾਤਾ, ਇਸ ਕਰਕੇ ਠੀਕ ਠਾਕ ਜੀ ਲਾਵਾਂਗੇ ਜੀ ਆਪਾਂ ਇਹ ਤੇ।
ਹਾਂਜੀ। ਕਦੇ ਜ਼ਿਆਦਾ ਨਾ ਮਤਲਬ ਹੋ ਜੇ ਸਪਾਈਸੀ ਤੇ ਮੁੜ ਕੇ।
ਹਾਂਜੀ, ਤੇ ਜੇ ਤੁਹਾਨੂੰ ਐਵੇਂ ਲੱਗੇ ਵੀ ਇਹ ਥੋੜਾ ਜਿਹਾ ਵੀ ਕੱਚਾ, ਫਿਰ ਆਪਾਂ ਇਹਨੂੰ ਹੋਰ ਰਾੜ ਸਕਦੇ ਹਾਂ, ਪਰ ਇਹ ਬਣ ਕੇ ਬਿਲਕੁਲ ਤਿਆਰ ਹੈ ਜੀ। ਮੈਂ ਸਾਰਾ ਦਿਖਾਉਂਦੀ ਹਾਂ ਤੁਹਾਨੂੰ। ਤੇ ਲਓ ਜੀ ਆਪਾਂ ਜਿਹੜੇ,
ਤੇ ਪੀਸ ਚੱਕ ਕੇ ਦਿਖਾਓ ਜੀ, ਪੀਸ ਚੱਕ ਕੇ ਦਿਖਾਓ।
ਹਾਂਜੀ, ਤੇ ਆ ਲਓ ਜੀ ਆਪਣਾ ਜਿਹੜਾ, ਹਾਂਜੀ, ਤੇ ਬਿਲਕੁਲ ਪੱਕ ਚੁੱਕਿਆ ਜੀ, ਕੋਈ ਕੱਚਾ ਨਹੀਂ ਰਿਹਾ ਇਹ, ਤੇ ਵਧੀਆ ਜਿਹੜਾ ਟੇਸਟੀ ਟੇਸਟੀ pizza.
ਦੇਖੋ ਦੋਸਤੋ, ਕਿੱਡਾ ਵਧੀਆ ਬਣਿਆ। ਮੂੰਹ 'ਚ ਪਾਣੀ ਆਉਣ ਲੱਗ ਗਿਆ ਜੀ।
ਹਾਂਜੀ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ। ਤੇ ਆਪਾਂ ਘਰ 'ਚ ਹੀ ਐਵੇਂ ਤਿਆਰ ਕਰ ਸਕਦੇ ਹਾਂ ਜੀ। ਸੋ ਵੀਡੀਓ ਵਧੀਆ ਲੱਗੇ ਅੱਗੇ ਜਰੂਰ ਸ਼ੇਅਰ ਕਰਨੀ ਤੇ ਆਪਣੇ ਬੱਚਿਆਂ ਨੂੰ ਘਰ ਵਿੱਚ ਹੀ ਹੋਮਮੇਡ ਕਣਕ ਦਾ ਜਿਹੜਾ pizza ਉਹ ਬਣਾ ਕੇ ਦੇ ਸਕਦੇ ਹੋ। ਤੇ ਜਿਹੜਾ ਤੁਸੀਂ ਬੇਸ ਆ ਇਹ ਜ਼ਿਆਦਾ ਮੋਟਾ ਨਹੀਂ ਰੱਖਣਾ, ਠੀਕ ਜਿਹਾ ਹੀ ਰੱਖਣਾ ਗਾ। ਤੇ ਇਹਨੂੰ ਆਪਾਂ ਜਦੋਂ ਕੜਾਈ 'ਚ ਰੱਖਾਂਗੇ ਵਧੀਆ ਪੱਕ ਜਾਂਦਾ ਗਾ। ਤੇ ਤੁਸੀਂ ਜਰੂਰ ਬਣਾ ਕੇ ਖਾਣਾ ਤੇ ਟਰਾਈ ਕਰਨਾ ਵੀ ਕਿਵੇਂ ਦਾ ਲੱਗਿਆ pizza. ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।